ਏਜੰਡਿਆਂ ਦੇ ਉੱਤੇ ਆ ਕੇ ਏਕਤਾ ਹੁੰਦੀ ਹੁੰਦੀ ਹੈ ਤੇ ਹੋ ਜਾਣੀ ਹੈ, ਨੋ ਪ੍ਰੋਬਲਮ, ਐਸੀ ਕੋਈ ਗੱਲ ਨਹੀਂ ਹੁੰਦੀ। ਬਹੁਤ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆ ਗਈਆਂ, ਕੁਝ ਇੱਕ ਹੋਰ ਇੱਕ ਪਲੇਟਫਾਰਮ ਤੇ ਆ ਗਈਆਂ। ਵਿਚਾਰਧਾਰਕ ਵਖਰੇਵੇਂ ਹੋ ਸਕਦੇ ਨੇ 100 ਇੱਕ ਦੂਸਰੇ ਨਾਲ, ਲੇਕਿਨ ਥੋੜੇ ਸਮੇਂ ਦੇ ਵਿੱਚ ਮੈਂ ਵੀ ਕਲੀਅਰ ਕਰ ਦਿਆਂ ਤੁਹਾਡੇ ਸਾਹਮਣੇ ਕਿ ਸਾਡੇ ਵੱਲੋਂ ਕੋਈ ਵੀ ਕਦੇ ਵੀ ਏਕਤਾ ਦੇ ਹਾਮੀ ਆ, ਏਕਤਾ ਕਰਨੀ ਚਾਹੁੰਦੇ ਆ। ਪਿਛਲੀ ਵਾਰੀ ਜਦੋਂ ਵੀ ਏਕਤਾ ਕੀਤੀ ਸੀ, ਸਟਾਰਟਿੰਗ ਜਦੋਂ ਆਪਾਂ ਦਿੱਲੀ ਮੋਰਚਾ ਲਾਇਆ ਹੈ, ਸਭ ਤੋਂ ਪਹਿਲਾਂ ਏਕਤਾ ਕਰਨ ਦਾ ਯਤਨ ਜਿਹੜਾ ਹੋਇਆ ਉਹ ਸਾਡੇ ਵੱਲੋਂ ਹੋਇਆ ਸੀ। ਏਜੰਡਿਆਂ ਦੇ ਉੱਤੇ ਆ ਕੇ ਏਕਤਾ ਹੁੰਦੀ ਹੁੰਦੀ ਹੈ ਤੇ ਹੋ ਜਾਣੀ ਹੈ, ਨੋ ਪ੍ਰੋਬਲਮ, ਐਸੀ ਕੋਈ ਗੱਲ ਨਹੀਂ ਹੁੰਦੀ। ਆਪਾਂ ਦਿੱਲੀ ਦੀ ਲੜਾਈ ਲੜੀ ਹੈ ਨਾ, ਬਹੁਤ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆ ਗਈਆਂ, ਕੁਝ ਇੱਕ ਹੋਰ ਇੱਕ ਪਲੇਟਫਾਰਮ ਤੇ ਆ ਗਈਆਂ, ਲੇਕਿਨ ਲੜਾਈ ਸਾਰਿਆਂ ਨੇ ਰਲ ਕੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਲੜੀ। ਇਫੈਕਟ ਸੱਟ ਉੱਥੇ ਹੀ ਮਾਰੀ ਸਾਰਿਆਂ ਨੇ ਜਿੱਥੇ ਮਾਰਨ ਦੀ ਲੋੜ ਸੀ, ਚਾਹੇ ਕੋਈ ਇੱਥੋਂ ਖੜ ਕੇ ਮਾਰ ਰਿਹਾ, ਚਾਹੇ ਕੋਈ ਇੱਥੋਂ ਖੜ ਕੇ ਮਾਰ ਰਿਹਾ। ਸੋ ਪਹਿਲੀ ਤਾਂ ਗੱਲ ਹੈ, ਇਹ ਚਿੰਤਾ ਕਰਨ ਵਾਲੀ ਗੱਲ ਨਹੀਂ ਹੈ ਕਿ ਇਕੱਠੇ ਕਿਉਂ ਨਹੀਂ ਹੈ। ਵਿਚਾਰਧਾਰਕ ਵਖਰੇਵੇਂ ਹੋ ਸਕਦੇ ਨੇ 100 ਇੱਕ ਦੂਸਰੇ ਨਾਲ, ਲੇਕਿਨ ਥੋੜੇ ਸਮੇਂ ਦੇ ਵਿੱਚ ਮੈਂ ਵੀ ਕਲੀਅਰ ਕਰ ਦਿਆਂ ਤੁਹਾਡੇ ਸਾਹਮਣੇ ਕਿ ਸਾਡੇ ਵੱਲੋਂ ਕੋਈ ਵੀ ਕਦੇ ਵੀ ਏਕਤਾ ਦੇ ਹਾਮੀ ਆ, ਏਕਤਾ ਕਰਨੀ ਚਾਹੁੰਦੇ ਆ। ਪਿਛਲੀ ਵਾਰੀ ਜਦੋਂ ਵੀ ਏਕਤਾ ਕੀਤੀ ਸੀ, ਸਟਾਰਟਿੰਗ ਜਦੋਂ ਆਪਾਂ ਦਿੱਲੀ ਮੋਰਚਾ ਲਾਇਆ ਹੈ, ਸਭ ਤੋਂ ਪਹਿਲਾਂ ਏਕਤਾ ਕਰਨ ਦਾ ਯਤਨ ਜਿਹੜਾ ਹੋਇਆ ਉਹ ਸਾਡੇ ਵੱਲੋਂ ਹੋਇਆ ਸੀ ਔਰ ਉਹ ਅੱਜ ਵੀ ਜਾਰੀ ਹੈ। ਏਕਤਾ ਕਰਨ ਦੇ ਉੱਤੇ ਲੱਗੇ ਹੋਏ ਹਾਂ ਔਰ ਏਕਤਾ ਕਰਾਂਗੇ, ਵਾਹਿਗੁਰੂ ਕਿਰਪਾ ਕਰੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਚਾਹੇ ਘੱਟ ਤੋਂ ਘੱਟ ਮਿਨੀਮਮ ਪ੍ਰੋਗਰਾਮ ਤੇ ਹੋਵੇ, ਚਾਹੇ ਤਾਲਮੇਲ ਮੇ ਪ੍ਰੋਗਰਾਮਾਂ ਦੇ ਨੂੰ ਲੈ ਕੇ ਹੋ ਜੇ, ਇਹ ਏਕਤਾ ਚੱਲੇਗੀ, ਕੋਈ ਗੱਲ ਨਹੀਂ।
ਪਰ ਸਰ, ਭਗਵੰਤ ਮਾਨ ਸਾਹਿਬ ਜੀ ਦਾ ਸਰਕਾਰ ਤਾਂ ਕਹਿੰਦੇ ਨੇ ਕਿ ਕਿਸਾਨਾਂ ਦਾ ਤਾਂ ਇੱਕੋ ਹੀ ਏਜੰਡਾ ਹੈ, ਭਾਵੇਂ ਹਾਂ ਹੋਵੇ ਭਾਵੇਂ ਨਾ ਹੋਵੇ, ਉਹਨਾਂ ਧਰਨਾ ਹੀ ਲਾਉਣਾ।
ਦੇਖੋ, ਮੈਂ ਪੁੱਛਣਾ ਚਾਹੁੰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਤੋਂ, ਸਾਡੇ ਮੁੱਖ ਮੰਤਰੀ ਨੇ, ਉਹ ਮੈਨੂੰ ਇੱਕ ਗੱਲ ਦਾ ਜਵਾਬ ਦੇਣ ਕਿ ਬਈ ਤੁਸੀਂ ਲੈਂਡ ਪੂਲਿੰਗ ਲੈ ਕੇ ਆ ਗਏ, ਤੁਸੀਂ ਕਿਹਾ 30,000 ਰੁਪਈਆ ਸਾਲਾਨਾ ਦੇਵਾਂਗੇ, ਉਸ ਤੋਂ ਬਾਅਦ ਫਿਰ ਜੇਕਰ ਤੁਹਾਡਾ ਬਹੁਤ ਵਧੀਆ ਸੀ ਤੇ ਸਾਡਾ ਰੌਲਾ ਹੀ ਐਵੇਂ ਪਾ ਰਿਹਾ ਸੀ, ਮੀਨਿੰਗਲੈਸ ਸੀ ਸਾਡਾ ਰੌਲਾ, ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦੇਵੇ ਨਾ ਸਰਕਾਰ, ਫਿਰ 50,000 ਕਿਉਂ ਕਰਿਆ? ਫਿਰ ਕਿਉਂ ਕਿਹਾ ਕਿਸਾਨਾਂ ਨੂੰ ਕਿ ਤੁਸੀਂ ਉਹਦੇ 'ਚ ਆਪਦੀ ਫਸਲ ਵੀ ਬੀਜ ਲਿਆ ਕਰਿਓ? ਫਿਰ ਕਿਉਂ ਕਿਹਾ ਕਿਸਾਨਾਂ ਨੂੰ ਵੀ ਤੁਸੀਂ ਮਤਲਬ ਉਹਦੇ ਤੋਂ ਅਗਲੇ ਉਸ ਤੋਂ ਬਾਅਦ ਅਸੀਂ ਤੁਹਾਨੂੰ 1 ਲੱਖ ਦੇਵਾਂਗੇ? ਫਿਰ ਇਹ ਗੱਲ ਤੇ ਕਿਉਂ ਆਈ ਸਰਕਾਰ ਕਿ ਅਸੀਂ ਤੁਹਾਨੂੰ ਹਰ ਸਾਲ ਉਹਦਾ 10% ਵਾਧਾ ਕਰਾਂਗੇ? ਤੋ ਇਹਦਾ ਮਤਲਬ ਇਹ ਨਹੀਂ ਹੈ, ਜੇਕਰ ਕਿਸਾਨ ਜਥੇਬੰਦੀਆਂ ਜੇਕਰ ਆਈਆਂ ਨੇ, ਜਥੇਬੰਦੀਆਂ ਨੇ ਸਰਕਾਰ ਦੇ ਪੁੜਿਆਂ ਤੇ ਅੱਗ ਮਚਾਈ ਹੈ, ਫੇਰ ਹੀ ਸਰਕਾਰ ਇਸ ਸਿੱਧੇ ਰਸਤੇ ਤੇ ਤੁਰਨੀ ਸ਼ੁਰੂ ਹੋਈ ਹੈ ਨਾ। ਨਹੀਂ ਤਾਂ ਆਮ ਵਿਚਾਰੇ ਭੋਲੇ ਕਿਸਾਨ ਨੂੰ ਤੇ ਵਰਗਲਾ ਕੇ ਲੈ ਚੱਲੇ ਸੀ। ਆਪਣੇ ਕੋਲੇ ਤੇ ਬਹੁਤ ਸਾਰੀਆਂ ਮਿਸਾਲਾਂ ਇਹੋ ਜਿਹੀਆਂ ਨੇ, ਜਿਵੇਂ ਆਪਣਾ ਮੋਹਾਲੀ ਹੈ, ਮੋਹਾਲੀ ਦੇ ਕਿਸਾਨ ਮੇਰੇ ਕੋਲੇ ਗਏ। 2011 ਦੀ ਪੂਲਿੰਗ ਲਈ ਵੀ ਇਹਨਾਂ ਨੇ 2011 ਤੋਂ ਲੈ ਕੇ ਅੱਜ ਤੱਕ ਉਹਨਾਂ ਬੰਦਿਆਂ ਨੂੰ ਪਲਾਟ ਨਹੀਂ ਮਿਲੇ। ਔਰ ਉਹ ਆਦਮੀ ਕਹਿੰਦਾ ਵੀ ਮੇਰੇ ਕੋਲੇ ਸਿਰਫ 2 ਕਿੱਲੇ ਸੀ, ਮੈਂ 2 ਕਿੱਲੇ ਇਹਨਾਂ ਨੂੰ ਦੇ ਤੇ, ਪਲਾਟ ਮੈਨੂੰ ਮਿਲਿਆ ਕੋਈ ਨਹੀਂ, ਬੱਚਿਆਂ ਦੀ ਮੈਂ ਫੀਸ ਨਹੀਂ ਭਰ ਰਿਹਾ, ਬੱਚੇ ਮੇਰੇ ਸਕੂਲੋਂ ਹਟ ਗਏ, ਬੱਚੀ ਵਿਆਹੁਣ ਵਾਲੀ ਆ, ਅਨਮੈਰਿਡ ਆ, ਲੇਕਿਨ ਓਵਰੇਜ ਹੋ ਚੁੱਕੀ ਆ, ਅੱਜ ਉਹਦੀ ਸ਼ਾਦੀ ਕਰਨੀ ਮੇਰੇ ਲਈ ਮੁਸ਼ਕਲ ਬਣੀ ਹੋਈ ਹੈ। ਇਹ ਇਹਨਾਂ ਗੱਲਾਂ ਦਾ ਆਮ ਵਿਚਾਰੀ ਭੋਲੀ ਪਬਲਿਕ ਨੂੰ ਤਾਂ ਇੱਕੋ ਗੱਲ ਦਾ ਇਹਨਾਂ ਨੇ ਨਾਅਰਾ ਦਿੱਤਾ ਕਿ ਲਓ ਜੀ, ਅਸੀਂ ਇਹਨੂੰ ਬਹੁਤ ਮੁਨਾਫਾ ਹੋ ਜਾਏਗਾ ਬੰਦਿਆਂ ਨੂੰ, ਜਿਹੜੀ 1 ਕਰੋੜ ਦੀ ਜ਼ਮੀਨ ਸੀ ਉਹਦਾ 3-3 ਕਰੋੜ ਰੁਪਈਆ ਵੱਟਿਆ ਜਾਏਗਾ। ਮੈਂ ਪੁੱਛਣਾ ਚਾਹੁੰਦਾ ਹਾਂ, ਲੈਂਡ ਐਕੁਜੀਸ਼ਨ ਐਕਟ ਦੇ ਮੁਤਾਬਕ ਇਹ ਆ ਉਹਦੇ ਵਿੱਚ ਕਿ ਤੁਸੀਂ 4 ਗੁਣਾ ਉਹਦੀ ਕੀਮਤ ਦੇਣੀ ਆ, ਤੇ ਜੇ ਕਰੋੜ ਵਾਲੀ ਦਾ ਤਾਂ ਫਿਰ 4 ਕਰੋੜ 4 ਕਰੋੜ ਹੋਣਾ ਚਾਹੀਦਾ ਸੀ, ਉਹਦੇ ਨਾਲ ਤਾਂ ਤੁਸੀਂ ਠੱਗੀ ਮਾਰ ਰਹੇ ਹੋ।